ਹਾਂਜੀ ਬੱਕਰੀ ਪਾਲਕ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਗੋਰੀ ਫੂਸ ਮੰਡੀ ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਕਰੇ ਦੇ ਹਾਜ਼ਮੇ ਲਈ ਮਸਾਲਾ। ਤੇ ਇਹ ਮਸਾਲਾ ਤੁਹਾਡੇ ਬੱਕਰੇ ਦਾ ਪੇਟ ਦਰਦ ਵੀ ਠੀਕ ਕਰੂਗਾ, ਬਾਈਬਾਦੀ ਤੋਂ ਵੀ ਬਚਾਊਗਾ, ਠੰਡ ਤੋਂ ਵੀ ਬਚਾਊਗਾ ਤੇ ਗਲਾ ਵੀ ਸਾਫ਼ ਰੱਖੂਗਾ। ਤੇ ਮਸਾਲਾ ਬਣਾਉਣ ਦੇ ਲਈ ਤੁਹਾਨੂੰ ਕਿਹੜੀ ਕਿਹੜੀ ਸਮੱਗਰੀ ਦੀ ਜ਼ਰੂਰਤ ਹੈ, ਉਹ ਤੁਹਾਨੂੰ ਸਾਰੀ ਦੱਸਾਂਗੇ, ਤੇ ਵੀਡੀਓ ਅਖੀਰ ਤੱਕ ਦੇਖਿਓ। ਨੰਬਰ ਇੱਕ ਤੇ ਆਪਾਂ ਲੈਣਾ ਜੀ ਕੌੜ ਤੁੰਮਾ ਸੌ ਗ੍ਰਾਮ। ਨੰਬਰ ਦੋ ਤੇ ਲੈਣਾ ਜੀ ਆਪਾਂ ਅਜਵਾਇਣ ਸੌ ਗ੍ਰਾਮ। ਨੰਬਰ ਤਿੰਨ ਤੇ ਆਪਾਂ ਲੈਣਾ ਜੀ ਸੌਂਫ ਸੌ ਗ੍ਰਾਮ। ਨੰਬਰ ਚਾਰ ਤੇ ਆਪਾਂ ਲੈਣਾ ਜੀ ਕਾਲਾ ਜੀਰੀ ਸੌ ਗ੍ਰਾਮ। ਨੰਬਰ ਪੰਜ ਤੇ ਆਪਾਂ ਲੈਣਾ ਜੀ ਸੁੰਢ ਸੌ ਗ੍ਰਾਮ। ਨੰਬਰ ਛੇ ਤੇ ਆਪਾਂ ਲੈਣੀ ਹੈ ਮਲੱਠੀ ਸੌ ਗ੍ਰਾਮ। ਤੇ ਨੰਬਰ ਸੱਤ ਤੇ ਆਪਾਂ ਲੈਣਾ ਜੀ ਕਾਲੀਆਂ ਮਿਰਚਾਂ ਸਿਰਫ ਪੱਚੀ ਗ੍ਰਾਮ। ਬਾਕੀ ਸਾਰੀਆਂ ਆਈਟਮਾਂ ਆਪਾਂ ਲੈਣੀਆਂ ਸੌ ਸੌ ਗ੍ਰਾਮ, ਤੇ ਇਕੱਲੀ ਕਾਲੀ ਮਿਰਚ ਨੂੰ ਛੱਡ ਕੇ, ਤੇ ਕਾਲੀ ਮਿਰਚ ਲੈਣੀ ਸਿਰਫ ਪੱਚੀ ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਪਾਊਡਰ ਬਣਾ ਲਓ ਤੇ ਸਟੋਰ ਕਰਕੇ ਰੱਖ ਲਓ। ਵੱਡੇ ਬੱਕਰਾ ਜਿਹਦਾ ਕਿ ਚਾਲੀ ਪਲੱਸ ਤੋਂ ਪਲੱਸ weight ਹੈ, ਉਹਨੂੰ ਆਪਾਂ ਦੋ ਚਮਚ ਦੇ ਸਕਦੇ ਹਾਂ, ਤੇ ਜਿਹੜੇ ਛੋਟੇ ਜਿਵੇਂ ਕਿ ਢਾਈ ਤਿੰਨ ਮਹੀਨੇ ਦੇ ਹੈ, ਉਹਨਾਂ ਨੂੰ ਇੱਕ ਚਮਚ। ਤੇ ਖਾਣਾ ਖਾਣ ਤੋਂ ਬਾਅਦ ਹੀ ਇਹ ਬੱਕਰੇ ਨੂੰ ਆਪਾਂ ਦੇਣੇ ਆ। ਪੂਰਾ ਹੰਡਰਡ ਪਰਸੈਂਟ ਫਾਰਮੂਲਾ ਹੈ, ਵਰਤ ਕੇ ਵੇਖ ਲਿਓ। ਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ, ਤਾਂ ਕਿ ਸਾਡੀ ਹਰ ਵੀਡੀਓ ਤੁਹਾਡੇ ਤੱਕ ਆਸਾਨੀ ਦੇ ਨਾਲ ਪਹੁੰਚ ਸਕੇ। ਤੇ ਵੀਡੀਓ ਦੇਖਣ ਦੇ ਲਈ ਲਈ ਬਹੁਤ ਬਹੁਤ ਧੰਨਵਾਦ।